ਕਰੋ, ਰੱਦ ਕਰੋ, ਰੱਦ ਕਰੋ। land pooling ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕਾਂ ਦੀਆਂ ਜਬਰੀ ਜ਼ਮੀਨਾਂ ਹਥਿਆਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੜਦੇ ਲੋਕ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਾਮੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਥੋੜਾ ਜਿਹਾ ਅੱਗੇ ਕਰ ਦਿਓ, ਥੋੜਾ ਜਿਹਾ ਅੱਗੇ ਕਰ। ਹਾਂਜੀ।
ਬਹਿ ਜਾਓ, ਬਹਿ ਜਾਓ ਮੇਰੇ ਵੀਰ, ਦਰੀਆਂ ਤੇ ਬਹਿ ਜਾਓ, ਦਰੀਆਂ ਤੇ ਬਹਿ ਜਾਓ ਮੇਰੇ ਵੀਰ। ਸਾਰੇ ਜਣੇ ਇਕੱਠੇ ਹੋ।
ਇਸ ਸਮੇਂ ਅਸੀਂ ਡੀਸੀ ਕੰਪਲੈਕਸ ਦੇ ਬਾਹਰ ਮੌਜੂਦ ਹਾਂ ਔਰ ਟਰੈਕਟਰ ਮਾਰਚ ਜਿਹੜਾ ਉਹ ਇੱਥੇ ਪਹੁੰਚ ਗਿਆ ਤੇ ਆ ਇਹਨਾਂ ਨੇ ਆਪਣਾ ਮੰਗ ਪੱਤਰ ਵੀ ਲਿਖਿਆ ਹੋਇਆ। ਹੋਰ ਵੀ ਭਾਈ ਠੀਕ ਠਾਕ? ਮੰਗ ਪੱਤਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਆਹ ਮੰਗ ਪੱਤਰ ਵੀ ਜਿਹੜਾ ਲਿਖਿਆ ਗਿਆ, ਜੋ ਡੀਸੀ ਸਾਹਿਬ ਦੇ ਮਾਰਫਤ ਰਾਜਪਾਲ ਸਾਹਿਬ ਨੂੰ ਇਹ ਪਹੁੰਚਾਉਣਾ ਚਾਹੁੰਦੇ ਆ।
ਇਹਨਾਂ ਸਾਰਿਆਂ ਨੂੰ ਬੇਨਤੀ
ਸੋ ਇਹ ਮੰਗ ਪੱਤਰ ਜਿਹੜਾ ਆ, ਇਹ ਮਹਾਲੋ ਪਿੰਡ ਦੇ ਲੋਕਾਂ ਤੋਂ ਮੈਨੂੰ ਮਿਲਿਆ, ਸਾਡੇ ਭਰਾ ਨੇ ਸਾਰੇ।
ਕਿ ਆਪੋ ਆਪਣੇ ਟਰੈਕਟਰ ਤੇ
ਔਰ ਪਹਿਲਾਂ ਵੀ ਇੱਕ ਵੀਡੀਓ 'ਚ ਕਿਹਾ ਸੀ ਕਿ ਆਪਾਂ ਇਹਨਾਂ ਨਾਲ ਖੜੇ ਆ, ਕਿਉਂਕਿ ਜੇ ਪਿੰਡਾਂ 'ਚ ਕਿਸਾਨ ਨਹੀਂ ਰਹਿਣਗੇ, ਜੇ ਪੰਜਾਬ 'ਚ ਪਿੰਡਾਂ ਹੀ ਨਹੀਂ ਰਹਿਣਗੇ ਤਾਂ ਪੰਜਾਬ ਕਿੱਦਾਂ ਬਣੇਗਾ?
ਫੇਰ ਦੁਬਾਰਾ ਬੇਨਤੀ ਆ ਅਤੇ ਜਿਹੜੇ ਮੇਰੇ ਵੀਰ ਗੱਡੀਆਂ ਵਿੱਚ ਆ,
ਹਮ ਐ ਨਿਕਲ ਜਾ, ਮੁੜ ਕੇ ਨਹੀਂ ਨਿਕਲ ਆਉਣਾ।
ਸਾਈਡ ਤੋਂ ਟਰੈਕਟਰ ਜਾਂ ਗੱਡੀਆਂ
ਸੋ ਇਹ ਇੱਕ ਵਾਰ ਫਿਰ ਤੋਂ ਲਾਈਵ ਜਿਹੜਾ ਸ਼ੁਰੂ ਕੀਤਾ ਹੈ ਔਰ
ਡੀਸੀ ਦਫ਼ਤਰ ਦੇ ਮੂਹਰੇ ਇੱਥੇ
ਜਿਹੜੀ ਗੱਲਬਾਤ ਹੈ ਤੁਹਾਡੇ ਸਾਹਮਣੇ ਰੱਖਣੀ ਹੈ।
ਕਿੱਦਾਂ ਵੀ ਟਾਈਮ
ਇੱਕ ਵਾਰ ਮੈਂ
ਇੱਥੇ ਸਟੇ ਕਰਾਉਣੀ ਆ ਅਤੇ ਡੀਸੀ ਦੇ ਮੈਮੋਰੰਡਮ ਦੇਣਾ ਆ।
ਆਈ ਜਰਾ ਵੀਰੇ ਮੀਤਪਾਲ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ
ਅਜੇ ਬਹੁਤ ਲਾਈਨ ਸਿਰ ਆ ਰਹੇ ਆ।
ਮੈਮੋਰੈਂਡਮ ਜਿਹੜਾ ਆ ਡੀਸੀ ਸਾਹਿਬ ਨੂੰ ਦੇਣਾ।
ਉਹਨਾਂ ਨੂੰ
ਸੋ ਇੱਕ ਵਾਰ ਫਿਰ ਤੋਂ ਜਿਹੜੀ ਗੱਲਬਾਤ ਹੈ, ਮਹਾਲੋ ਪਿੰਡ ਦੇ ਨੌਜਵਾਨ ਨਾਲ ਗੱਲਬਾਤ ਕਰਨੀ ਹੈ। ਇਹ ਮਹਾਲੋ ਪਿੰਡ ਦੇ ਨੌਜਵਾਨ, ਇਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਇਸ ਲੈਂਡ ਪੂਲਿੰਗ ਪਾਲਿਸੀ ਚ ਆਉਂਦੀ, ਇਹਨਾਂ ਨਾਲ ਗੱਲਬਾਤ ਨਹੀਂ ਹੋਈ ਤਾਂ ਇਹਨਾਂ ਨੇ ਡਿਟੇਲ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਸਮਝਿਆ। ਮੀਤਪਾਲ, ਸਮਝਾ ਦਿਓ ਜਿਹੜੇ ਤੁਸੀਂ 6 ਪੁਆਇੰਟ ਲਿਖੇ ਆ, ਕਹਿਣਾ ਕੀ ਚਾਹੁੰਦੇ ਹੋ?
ਇਹ ਪੁਆਇੰਟ ਉਹਦਾ ਇੱਕ ਵਾਰੀ ਪੜ੍ਹ ਕੇ ਵੀ ਸੁਣਾਵਾਂਗੇ ਜੀ ਸਾਰਿਆਂ ਨੂੰ।
ਜੀ।
ਮੇਨ ਇਹਦੇ ਵਿੱਚ ਇਹੀ ਦੱਸਿਆ ਗਿਆ ਵੀ ਇਹ ਜਿਹੜੀ ਪਾਲਿਸੀ ਹੈ ਸਰਕਾਰ ਨੇ ਬਹੁਤ ਧੱਕੇ ਨਾਲ ਸਾਡੇ ਨਾਲ ਥੋਪ ਰਹੀ ਹੈ। ਇਹ ਬਿਲਕੁਲ ਹੀ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਪਾਲਿਸੀ ਹੈ। ਇਹਨੂੰ ਅਸੀਂ ਲਾਗੂ ਹੋਣ ਨਹੀਂ ਦੇਣਾ। ਜੇ ਇਹ ਲਾਗੂ ਹੁੰਦੀ ਹੈ ਤਾਂ ਸਾਡਾ ਇੱਥੇ ਲੋਕਾਂ ਦਾ ਪਿੰਡ ਦਾ ਉਜਾੜਾ ਹੋਊਗਾ ਤੇ ਅਸੀਂ ਇਹ ਹੋਣ ਨਹੀਂ ਦੇਵਾਂਗੇ।
ਜੀ, ਇਹ ਜਿਹੜੇ ਪੁਆਇੰਟਸ ਹੈ,
ਇਹ ਇਕੱਲਾ ਇਕੱਲਾ ਤੁਹਾਨੂੰ ਵਿਸਤਾਰ ਚ ਪੜ੍ਹ ਕੇ ਸੁਣਾਉਣਗੇ ਜੀ ਇੱਥੇ।
ਠੀਕ ਹੈ,
ਆਪਾਂ ਇੱਥੇ ਇਕੱਲਾ ਇਕੱਲਾ ਪੁਆਇੰਟ ਪੜ੍ਹ ਕੇ ਸੁਣਾ।
ਪਰ ਜਿਹੜਾ ਪੁਆਇੰਟ ਕੰਨ ਖੋਲਦਾ, ਭਰਵੱਟੇ ਚੱਕਦਾ, ਉਹ ਕਿਹੜਾ ਆ?
ਹਾਂਜੀ,
ਇੱਕ
ਉਹਦਾ ਇੱਕੋ ਆ ਲਿਖਿਆ ਜੀ, ਜਿੱਦਾਂ ਉਪਰੋਕਤ ਸਾਰੀਆਂ ਸਹਿਮਤੀ ਦੇ ਕਾਨੂੰਨਾਂ ਨੂੰ ਸਰਕਾਰ ਨੇ ਨਜ਼ਰਅੰਦਾਜ਼ ਕੀਤਾ, ਇਸ ਕਰਕੇ ਅੱਜ ਦਾ ਇਕੱਠ ਇਹ ਮੰਗ ਕਰਦਾ ਕਿ ਸਰਕਾਰ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਆ ਕਿ ਅਸੀਂ ਇਹ ਪਾਲਿਸੀ ਨੂੰ ਇੱਥੇ ਪਿੰਡ ਮਹਾਲੋ 'ਚ ਲਾਗੂ ਨਹੀਂ ਹੋਣ ਦੇਣਾ।
ਚਲੋ, ਇਹ ਪੰਜਾਬ ਦਾ ਨੌਜਵਾਨ ਹੈ ਜੀ, ਕੱਲੇ ਸਵਾਲ ਨਹੀਂ ਕਰਦਾ, ਪੁਆਇੰਟ ਤੇ ਤੁਹਾਡੇ ਨਾਲ ਡਿਬੇਟ ਕਰਨ ਨੂੰ ਵੀ ਤਿਆਰ ਹੈ। ਇਹ ਕਹਿੰਦਾ ਮੇਰੇ ਨਾਲ ਬਹਿ ਕੇ ਡਾਇਲੋਗ ਵੀ ਕਰ ਲਓ। ਤਾਂ ਗਾਂਧੀ ਸਾਹਿਬ ਪਹੁੰਚੇ ਨੇ ਔਰ ਸਤਿ ਸ਼੍ਰੀ ਅਕਾਲ ਅੰਕਲ ਜੀ। ਜੀ, ਹੱਕ ਚ ਆਏ ਹੋ, ਕੀ ਕਹੋਗੇ?
ਬਾਬੂ ਜੀ ਦੀ ਜ਼ਮੀਨ ਵੇਚਿਆ ਨਾਲ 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 ਕਰਨ ਆਏ ਆ।
ਸਰਕਾਰ ਤੁਹਾਨੂੰ ਵੀ ਦੱਬਣ ਨੂੰ ਫਿਰਦੀ ਹੈ, ਪਰ ਦੱਬ ਨਹੀਂ ਹੁੰਦੇ।
ਦੱਬਣ ਨੂੰ ਫਿਰਦੇ ਆ ਜੀ। ਦੱਬ ਕਿਉਂ ਹੋਵਾਂਗੇ?
ਠੀਕ ਹੈ, ਚਲੋ
ਗੌਰਮੈਂਟ ਨੂੰ ਦੱਬ ਦਿਆਂਗੇ ਜਾਂ ਬਦਲ ਦਿਆਂਗੇ ਚੱਕ ਕੇ।
ਠੀਕ ਹੈ, ਠੀਕ ਹੈ। ਤਾਂ ਇਹ ਗਾਂਧੀ ਸਾਹਿਬ ਨੇ ਆਪਣਾ ਪੱਖ ਰੱਖਿਆ ਔਰ ਕਹਿੰਦੇ ਕਿਸਾਨਾਂ ਦੇ ਨਾਲ ਖੜੇ ਆ। ਕੁਲਜਿੰਦਰ ਅੰਕਲ ਉਹਨਾਂ ਨਾਲ ਗੱਲਬਾਤ ਆਪਾਂ ਕਰ ਲਈ ਹੈ, ਮੀਤਪਾਲ ਨੇ ਵੀ ਪੁਆਇੰਟ ਦੱਸ ਦਿੱਤੇ ਆ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ, ਦਿਆਲਾ ਸਾਹਿਬ ਕੀ ਹਾਲ ਚਾਲ, ਕੀ ਕਹੋਗੇ
ਅੱਜ ਦਾ ਇਕੱਠ ਦੱਸਦਾ ਆ ਵੀ ਸਰਕਾਰ ਨੂੰ ਵਾਪਸ ਲੈਣਾ ਪੈਣਾ ਇਹ ਕਾਨੂੰਨ, ਕਿਉਂਕਿ ਲੋਕ ਵੱਡੇ ਹੁੰਦੇ ਆ, ਸਰਕਾਰਾਂ ਨੂੰ ਐਵੇਂ ਵਹਿਮ ਪਾਲ।
ਜੀ? ਇਹ ਤਾਂ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ ਵੀ ਕਹਿੰਦੇ ਸੀ ਫਿਰ,
ਸੀਐਮ ਸਾਹਿਬ ਤਾਂ ਉਹ ਡਲੇ ਵਾਲੀ ਗੱਲ ਵੀ ਕਰਦੇ ਸੀ, ਹੁਣ ਪਿੰਡਾਂ 'ਚ ਪਤਾ ਲੱਗੂਗਾ ਵੀ ਅਸਲ ਡਲਾ ਕੀ ਹੁੰਦਾ ਆ। ਠੀਕ ਹੈ, ਡਲਾ ਤੋਂ ਡਲਾ ਹੁੰਦਾ, ਡਲੇ ਦਾ ਅਸਲੀ ਮਤਲਬ ਹੁਣ ਪਤਾ ਲੱਗਣਾ ਹੈ ਜਦੋਂ ਲੋਕਾਂ ਨੇ ਪਿੰਡ ਨਹੀਂ ਵੜਨ ਦੇਣਾ ਇਹਨਾਂ ਨੂੰ।
ਡਲਾ ਤਾਂ ਡਲਾ ਹੋਤਾ ਹੈ।
ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਾ ਲੋਕਾਂ ਨੇ। ਤੇ ਲੋਕ ਵੱਡੇ ਹੁੰਦੇ ਹਮੇਸ਼ਾ, ਜਿਸ ਤਰ੍ਹਾਂ ਅੱਗੇ ਲਗੜੋਏ ਬਾਈਪਾਸ ਤੋਂ
ਆਹ ਦੇਖੀਏ ਲੋਕ ਕਿੱਡੇ ਵੱਡੇ ਆ।
ਹਾਂਜੀ ਆਰੰਭ ਕੀਤਾ ਸੀ, ਐਤਕੀ
ਇਹ ਤਾਂ ਸ਼ੁਰੂਆਤਾਂ ਆ,
ਸ਼ੁਰੂਆਤ ਹੈ। ਅੱਜ ਤਾਂ ਇੱਕ ਸਿਰਫ ਇੱਕ ਮੈਸੇਜ ਹੈ ਸਰਕਾਰ ਨੂੰ। ਅੱਜ ਦੇਖ ਲਿਓ ਸ਼ਾਮ ਨੂੰ ਕੋਈ ਨਾ ਕੋਈ ਬਿਆਨ ਆ ਜਾਣਾ ਪਿੱਛੇ ਹਟਣਾ, ਜਿੱਦਾਂ 30 ਤੋਂ 50, 50 ਤੋਂ ਲੱਖ, ਇਸ ਤਰ੍ਹਾਂ ਦੀ ਕੋਈ ਨਾ ਕੋਈ ਜ਼ਰੂਰ ਆਈ।
30 ਤੋਂ 50, 50 ਤੋਂ ਲੱਖ ਅਸੀਂ ਹੋਣ ਲੱਗੇ ਆ ਵੱਖ।
ਹਾਂਜੀ, ਬਸ ਇਹ ਆਪ ਸਰਕਾਰ ਨੂੰ ਪਤਾ ਲੱਗ ਜਾਊਗਾ।
ਚਲੋ ਚਲੋ
ਅੱਗੇ ਕਹਿੰਦੇ ਹੁੰਦੇ ਸੀ ਨਾ ਵੀ ਜਿਹੜੇ ਅਕਾਲੀ ਆ, ਅਕਾਲੀ ਸਿਕਿਉਰਿਟੀ ਦੇ ਬਗੈਰ ਵੜ ਕੇ ਦੱਸਣ ਪੰਜਾਬ ਪਿੰਡਾਂ 'ਚ, ਇਹ ਸਿਕਿਉਰਿਟੀ ਲੈ ਕੇ ਵੀ ਵੜ ਕੇ ਦੱਸਣਗੇ ਤੇ ਨਾ ਕੱਪੜੇ ਪਾਲੇ ਤਾਂ ਸਾਡਾ ਨਾਮ ਬਦਲਾ ਦਿਓ ਵੀ ਕਿਸਾਨ ਕੋਈ ਚੀਜ਼ ਨਹੀਂ ਸੀ।
ਜੀ, ਮਤਲਬ ਅੱਕੇ ਹੋਏ ਆ।
ਅੱਕੇ ਹੋਏ ਆ, ਜਾਣੀ ਦੋਨਾਂ ਸਰਕਾਰਾਂ ਨੂੰ ਇਹਨਾਂ ਦੀ ਆਪ ਦੀ ਵਰਡਿੰਗ ਹੈ ਵੀ ਇਹੋ ਸਿਕਿਉਰਿਟੀ ਤੋਂ ਬਗੈਰ ਪਿੰਡਾਂ ਜਾ ਕੇ ਦੱਸਣ, ਪਰ ਇਹ ਸਿਕਿਉਰਿਟੀ ਵੀ ਭਾਵੇਂ ਨਾਲ ਲੈਣ, ਜੈਡ ਸਿਕਿਉਰਿਟੀ ਵੀ ਲੈਣ, ਇਹਨਾਂ ਦੇ ਕੱਪੜੇ ਪਾੜਨੇ ਆ। ਇਹ ਤਾਂ ਹੁਣ ਵਰਦੀਆਂ ਦੁਖੀ ਹੋ ਗਏ ਲੋਕ, ਬਹੁਤ ਜ਼ਿਆਦਾ ਦੁਖੀ ਹੋ ਗਏ।
ਦੁਖੀ ਹੋ ਗਏ, ਦੁਖੀ ਹੋ ਗਏ। ਚਲੋ, ਬਹੁਤ ਸ਼ੁਕਰੀਆ ਕੁਲਦੀਪ ਸਿੰਘ ਦਿਆਲਾ। ਇਹਨਾਂ ਨੇ ਆਪਣੇ ਮਨ ਦੇ ਵਲਵਲੇ, ਆਪਣੇ ਭਾਵ ਜਿਹੜੇ ਆ ਉਹ ਪ੍ਰਗਟ ਕੀਤੇ ਆ। ਔਰ ਫਿਰ ਤੋਂ ਹੀ ਮੰਜ਼ਰ 2020 ਚ ਅਜਿਹਾ ਮੰਜ਼ਰ ਦੇਖਣ ਨੂੰ ਮਿਲਦਾ ਸੀਗਾ ਜਦੋਂ ਲੋਕ ਇਕੱਠੇ ਹੁੰਦੇ ਸੀਗੇ, ਧਰਨਾ ਪ੍ਰਦਰਸ਼ਨ ਹੁੰਦਾ ਸੀਗਾ, ਕਿਸਾਨ ਮਜ਼ਦੂਰ ਏਕਤਾ ਜਿਹੜੀ ਜ਼ਿੰਦਾਬਾਦ ਨੂੰ ਨਜ਼ਰ ਆਉਂਦੀ ਸੀ। ਹੁਣ ਤੁਹਾਨੂੰ ਪੜ੍ਹਾ ਦੇਣਾ ਕੀ ਸਲੋਗਨ ਹੈ: land pooling ਪਾਲਿਸੀ ਨੂੰ ਰੱਦ ਕਰੋ, ਜ਼ਮੀਨ ਬਚਾਓ ਸੰਘਰਸ਼ ਕਮੇਟੀ ਪਿੰਡ ਮਹਾਲੋ Nawanshahr, ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ। ਸਭ ਤੋਂ ਪਹਿਲੀ ਗੱਲ, ਜ਼ਮੀਨ ਮਾਂ ਆ ਔਰ ਇਹ ਉਪਜਾਊ ਜ਼ਮੀਨ ਹੈ, ਤਿੰਨ ਫਸਲਾਂ ਇੱਥੇ ਪੈਦਾ ਹੁੰਦੀਆਂ, ਤਾਂ ਜ਼ਮੀਨ ਬਚਾਣੀ ਬਹੁਤ ਜ਼ਰੂਰੀ ਹੈ। ਜ਼ਮੀਨ ਬਚੂਗੀ ਪਿੰਡ ਬਚਣਾ, ਪਿੰਡ ਬਚੂਗਾ ਤਾਂ ਪੰਜਾਬ, ਪਿੰਡਾਂ 'ਚ ਹੀ ਪੰਜਾਬ ਹੈ, 12,000 ਤੋਂ ਵੱਧ ਪਿੰਡ ਨੇ। ਸੋ ਮੈਂ ਦੱਸਣਾ ਚਾਹੁੰਦਾ ਜੋ ਇਹਨਾਂ ਦੀ ਬੇਨਤੀ ਹੈ ਕਿ ਜ਼ਮੀਨ ਬਚਾਓ, ਜ਼ਮੀਨ ਸਾਡੀ ਮਾਂ ਆ, ਝੋਟੇ ਦੇ ਸਿਰ ਵਰਗੀ ਇਹ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਤਿੰਨ ਤਿੰਨ ਫਸਲਾਂ ਉੱਗਦੀਆਂ ਔਰ ਇਹੀ ਕਾਰੋਬਾਰ ਦਾ ਸਾਧਨ ਹੈ। ਜ਼ਮੀਨ ਬਚੇਗੀ, ਧਰਤੀ ਮਾਂ ਬਚੇਗੀ ਤਾਂ ਪਿੰਡ ਬਚਣਗੇ। ਔਰ ਪਿੰਡਾਂ 'ਚ ਪੰਜਾਬ ਵਸਦਾ, 12,000 ਤੋਂ ਵਧੇਰੇ ਪਿੰਡ ਆ, ਤੇ ਜੇ ਪਿੰਡ ਹੀ ਨਹੀਂ ਰਹਿਣਗੇ, ਕਿਉਂਕਿ ਸਰਕਾਰ ਕਹਿੰਦੀ ਸੀ ਸੱਥਾਂ 'ਚ ਸਰਕਾਰ ਚੱਲੂਗੀ, ਜੇ ਪਿੰਡ ਹੀ ਨਹੀਂ ਰਹਿਣਗੇ ਤਾਂ ਪੰਜਾਬ ਕਿਵੇਂ ਆਪਾਂ ਕਹਿ ਸਕਦੇ? ਕਿਉਂਕਿ ਰੰਗਲਾ ਪੰਜਾਬ ਤਾਂ ਪਿੰਡਾਂ 'ਚ ਹੀ ਆ। ਜੇ ਸਾਰਾ ਸ਼ਹਿਰੀਕਰਨ ਹੀ ਕਰ ਦਿੱਤਾ ਫਿਰ ਪੰਜਾਬ ਕਿੱਥੇ ਵਸੇਗਾ? ਫਿਰ ਰੰਗਲੇ ਪੰਜਾਬ ਨੂੰ ਕਿਵੇਂ ਯਾਦ ਕਰਾਂਗੇ? ਫਿਰ ਕਿਵੇਂ ਪਿੱਪਲੀ ਪੀਂਘਾਂ ਪੈਣਗੀਆਂ? ਫਿਰ ਕਿਵੇਂ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਸਾਡਾ ਰੰਗਲਾ ਹੈ? ਕੀ ਹਾਲ ਚਾਲ? ਸੋ ਥਿੰਦ ਸਾਹਿਬ ਵੀ ਮੌਜੂਦ ਨੇ ਹਯਾਲੇ ਪਿੰਡ ਤੋਂ। ਥਿੰਦ ਸਾਹਿਬ, ਫਿਰ ਤੋਂ ਹੀ 2020 ਵਾਲਾ ਸਮਾਂ ਆ ਗਿਆ ਲੱਗਦਾ, ਕੀ ਕਹੋਗੇ?
ਹਾਂਜੀ ਹਾਂਜੀ, ਉਹੀ ਸਮਾਂ ਆ ਗਿਆ, ਸਰਕਾਰ ਧੱਕਾ ਕਰ ਰਹੀ ਹੈ ਤੇ ਮਜਬੂਰ ਆ।
ਮਜਬੂਰ ਹੋ?
ਹਾਂ, ਕੋਈ ਨਾ ਕੋਈ ਕਰਨਾ ਪੈਣਾ। ਹਾਂਜੀ, ਹਾਂ ਬਿਲਕੁਲ ਨਾਲ ਆ।
ਮਹਾਲੋ ਵਾਲਿਆਂ ਦੇ ਨਾਲ ਆ। ਅੱਛਾ, ਮਹਾਲੋ ਵਾਲਿਆਂ ਨੇ ਪਰਚਾ ਦਿੱਤਾ, ਆਪਣੇ ਪੁਆਇੰਟਸ ਰੱਖੇ ਆ, ਇਹ ਪੜ੍ਹ ਲਏ ਖੇਲੇ ਪਹੁੰਚ ਗਏ ਤੁਹਾਡੇ ਤੱਕ ਪਹੁੰਚੇ?
ਹਾਂਜੀ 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 ਹਾਂਜੀ, ਪਹੁੰਚ ਗਿਆ ਸਾਡੇ।
ਤੇ ਪੁਆਇੰਟ ਤਾਂ ਜਾਇਜ਼ ਹੀ ਉਹਨਾਂ ਦੇ।
ਹਾਂਜੀ ਹਾਂ, ਬਹੁਤ ਜਾਇਜ਼ ਆ ਜੀ।
ਹਾਂ, ਮਤਲਬ ਸਾਡੀ ਜਿਹੜੀ ਸਰਕਾਰ ਹੈ, ਜਦੋਂ ਸਰਕਾਰ ਨਹੀਂ ਸੀ ਇਹ ਕਹਿੰਦੇ ਸਵਾਲ ਕਰੋ, ਅਸੀਂ ਸਵਾਲ ਕਰਨ ਲਾਤੇ।
ਹਾਂ
ਮੈਂ ਕਹਿੰਦਾ ਹੁਣ ਪੜ੍ਹੇ ਲਿਖੇ ਨੌਜਵਾਨ ਉਹ ਕਹਿੰਦੇ ਡਿਬੇਟ ਵੀ ਕਰੋ, ਆ ਪੁਆਇੰਟ ਰੱਖਦੇ ਆ, ਭਾਵੇਂ ਆਪਣਾ ਵਕੀਲ ਲਿਆਓ, ਹਾਂ ਭਾਵੇਂ ਆਪਣਾ ਵਕੀਲ ਲਿਆਓ, ਡਿਬੇਟ ਕਰਾਓ, ਗਲਤ ਹੈ ਤਾਂ ਸਾਬਤ ਕਰੋ, ਜੇ ਝੂਠੇ ਆ ਤਾਂ ਫਿਰ ਸਾਡੀ ਗੱਲ ਮੰਨੋ।
ਹਾਂ, ਚਲੋ ਹੋਰ ਹੋਰ ਰੱਖਦੇ ਆ, ਰੱਖਦੇ ਆ। ਹਾਂਜੀ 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 ਹਾਂਜੀ, ਠੀਕ। ਹਾਂ ਹਾਂ, ਸਾਡੀ ਗੱਲ ਵੀ ਸੁਣੋ।
ਆ ਮਜਬੂਰੀ 'ਚ ਬੈਠੇ ਆ।
ਹਾਂਜੀ, ਇਹ ਮਜਬੂਰੀ ਬੈਠ ਕੇ ਇਹਨੂੰ ਚਾਹ ਥੋੜੋ ਹਨਾ, ਕੰਮ ਛੱਡ ਕੇ ਆਏ ਆ।
ਹਾਂ ਅੱਛਾ, ਨਾਲ ਦੀ ਨਾਲ ਦੱਸ ਦਿਓ ਰੋਡ ਚੱਲਦਾ ਆ, ਟ੍ਰੈਫਿਕ ਪੂਰਾ ਜਾਮ ਨਹੀਂ ਕੀਤਾ।
ਹਾਂਜੀ ਹਾਂਜੀ, ਨਹੀਂ ਨਹੀਂ, ਜਾਮ ਨਹੀਂ ਕੀਤਾ ਟ੍ਰੈਫਿਕ।
ਅੱਛਾ, ਅਗਲੀ ਹੋਰ ਰਣਨੀਤੀ ਕੀ ਹੋ ਸਕਦੀ ਹੈ?
ਹੋਰ ਰਣਨੀਤੀ ਇਹੀ ਹੋ ਸਕਦੀ, ਜੇ ਸਰਕਾਰ ਨਾ ਮੰਨੀ ਤਾਂ ਕੋਈ ਧਰਨਾ ਮੁਜ਼ਾਹਰਾ ਵੱਡਾ ਵੀ ਹੋ ਸਕਦਾ।
ਹਾਂਜੀ,
ਠੀਕ ਹੈ। ਤਾਂ ਇਹ ਥਿੰਦ ਸਾਹਿਬ ਨੇ ਬੜੇ ਸੂਝਵਾਨ ਨੇ ਔਰ ਗੀਤਕਾਰ ਵੀ ਬਹੁਤ ਅੱਛੇ ਨੇ, ਦਿਲ ਦੀਆਂ ਗੱਲਾਂ ਗੀਤਾਂ ਰਾਹੀਂ ਲਿਖ ਦਿੰਦੇ ਆ।
ਸਹੀ ਗੱਲ, ਠੀਕ ਹੈ ਜੀ।
ਠੀਕ ਹੈ ਜੀ, ਸਾਡਾ ਆਪਣਾ ਪਰਿਵਾਰ ਹੈ।
ਹਾਂਜੀ, ਓਕੇ ਜੀ।
ਚਲ, ਬਹੁਤ ਸ਼ੁਕਰੀਆ ਜੀ ਭਾਜੀ।
ਹੋਰ ਸੋਨੀ ਸਾਹਿਬ, ਕੀ ਹਾਲ ਹੈ?
ਜੀ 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 ਜੀ, ਕੀ ਕਹੋਗੇ?
ਬਸ ਕਹਿਣਾ ਗਿਆ ਆ, ਸਰਕਾਰਾਂ ਨੂੰ ਹੁਣ ਤਾਂ ਅਪੀਲ ਕਰਨੇ ਨੂੰ ਵੀ ਦਿਲ ਨਹੀਂ ਕਰਦਾ, ਨਾ ਅਪੀਲ ਸੁਣਦੀ ਆ ਨਾ ਦਲੀਲ ਸੁਣਦੀ ਆ। ਇਹ ਜਿਹੜੀ land pooling ਪਾਲਿਸੀ ਆ, ਜੇ ਇਹਨੂੰ ਪੰਜਾਬੀ ਦੇ ਵਿੱਚ ਕਿਹਾ ਜਾਵੇ ਤਾਂ ਜ਼ਮੀਨ ਕਬਜ਼ਾਉਣ ਵਾਲੀ ਗੱਲ ਹੈ। ਇਹ ਜਿੱਥੇ ਇਹਨਾਂ ਨੇ ਝੂਠ ਬੋਲਣਾ ਹੁੰਦਾ ਉੱਥੇ ਅੰਗਰੇਜ਼ੀ ਬੋਲਣ ਲੱਗ ਪੈਂਦੇ ਆ, ਜਿੱਥੇ ਸੱਚ ਬੋਲਣਾ ਹੁੰਦਾ ਉਹ ਦੱਸਦੇ ਨਹੀਂ।
ਨਹੀਂ, ਜਿਹਨੂੰ ਪੰਜਾਬੀ ਕੇ ਜ਼ਮੀਨ ਖਿੱਚ ਪਾਲਿਸੀ,
ਜ਼ਮੀਨ ਦਬਾਓ ਪਾਲਿਸੀ,
ਹਾਂ ਨਹੀਂ, ਪੁੱਲ ਤਾਂ ਫੇਰ ਖਿੱਚ ਹੁੰਦਾ ਨਾ।
ਇਹਨਾਂ ਨੇ ਉਹ ਪੂਲਿੰਗ ਅਲੱਗ ਹੈ ਜੀ, ਇਹ ਪੂਲਿੰਗ ਹੈ, ਉਹ ਪੁੱਲ ਹੁੰਦਾ।
ਓਕੇ ਓਕੇ,
ਹਾਂ, ਕੀ ਅੰਗਰੇਜ਼ੀ ਦੇ ਕਹਿੰਦੇ ਵੀ ਜਿੰਨੇ ਵੀ ਅੱਖਰ ਉਹ ਚ ਕੁਝ ਸਾਇਲੈਂਟ ਹੁੰਦੇ ਆ, ਪੰਜਾਬੀ ਦੇ ਤਾਂ ਪੈਰ 'ਚ ਪਾਈਓ ਬਿੰਦੀ ਵੀ ਬੋਲਦੀ ਆ। ਜੇ ਇਹ ਪੰਜਾਬੀ 'ਚ ਗੱਲ ਕਰਦੇ ਤਾਂ ਮੇਰਾ ਖਿਆਲ ਨਾਲ ਵੀ ਅੱਜ ਇਹਨਾਂ ਦੇ ਚੱਪਲਾਂ ਨਹੀਂ ਪਜਾਮੇ ਵੀ ਪਾੜੇ ਹੁੰਦੇ ਲੋਕਾਂ ਨੇ।
ਅੱਛਾ, ਵੈਸੇ ਤੁਹਾਡਾ ਪੁਆਇੰਟ ਬਹੁਤ ਅੱਛਾ ਆ ਕਿ ਇਹ ਪਾਲਿਸੀ ਇੰਗਲਿਸ਼ 'ਚ ਲਿਖੀ ਗਈ, ਪੰਜਾਬੀ 'ਚ ਲਿਖੋ।
ਇੰਗਲਿਸ਼ ਇਹਨੂੰ ਪੰਜਾਬੀ 'ਚ ਲਿਖਣਾ ਚਾਹੀਦਾ ਤਾਂ ਜਿਹੜਾ ਆਮ ਤੇ ਸਧਾਰਨ ਜਨਤਾ ਨੂੰ ਸਮਝ ਆਉਂਦਾ। ਇਹ ਜਿਹੜੀ ਪਾਲਿਸੀ ਆ ਕੁਛ ਨਹੀਂ ਆ, ਸਾਡੇ ਕੋਲੋਂ ਸਾਬਤਾ ਮੰਜਾ ਲੈ ਕੇ ਉਹਦੇ ਚਾਰ ਹਿੱਸੇ ਕਰਕੇ ਸਾਨੂੰ ਪੀੜ੍ਹੀ ਬਣਾ ਕੇ ਦੇਣੀ ਆ, ਪੀੜ੍ਹੀ ਦੇ ਵਿੱਚ ਵੀ ਦੌਣ ਜਿਹੜੇ ਸਾਡੇ ਹਿੱਸੇ ਦੀ ਪਾਣੀ।
ਬਹੁਤ ਵਧੀਆ ਪੁਆਇੰਟ ਹੈ।
ਹਾਂ, ਅਸੀਂ ਇਹ ਕਹਿੰਦੇ ਭਗਵੰਤ ਮਾਨ ਨੂੰ ਵੀ ਆਪਣੀਆਂ ਇਹ ਚਾਲਾਂ ਤੇ ਬਾਜ ਆ ਜਾਵੇ, ਇਹ ਚਾਲਾਂ ਨਹੀਂ ਚੱਲਣੀਆਂ। ਨਾ ਪੰਜਾਬ ਨੂੰ ਅਸੀਂ ਲੁੱਟਣ ਦੇਵਾਂਗੇ, ਨਾ ਕੁੱਟਣ ਦੇਵਾਂਗੇ, ਨਾ ਦਬਣ ਦੇਵਾਂਗੇ।
ਅੱਛਾ, ਬੜੇ ਤਰੀਕੇ ਨਾਲ ਸਮਝਾਤਾ ਤੁਸੀਂ, ਬੜੇ ਤਰੀਕੇ ਨਾਲ ਸਮਝਾਤਾ।
ਹਾਂਜੀ, ਇਹ ਸਾਡੀ ਜਿਹੜੀ ਆਮ ਜਨਤਾ ਜੀ ਇਹ ਤਰੀਕਿਆਂ ਨਾਲ ਸਮਝਦੀ ਆ। ਇੱਦਾਂ ਸਾਡੇ ਨਰਿੰਦਰ ਮੋਦੀ ਜੀ ਕਰਦੇ ਆ, ਜਿਸਲੇ ਤਾਂ ਅਮਰੀਕਾ ਜਾਂਦੇ ਤਾਂ ਹਿੰਦੀ 'ਚ ਗੱਲ ਕਰਦੇ ਆ ਉਹ, ਜਿਸਲੇ ਬਿਹਾਰ ਜਾਂਦੇ ਤਾਂ ਅੰਗਰੇਜ਼ੀ ਬੋਲਦੇ ਆ। ਜਿੱਥੇ ਝੂਠ ਬੋਲਣਾ ਹੁੰਦਾ ਉੱਥੇ ਅੰਗਰੇਜ਼ੀ ਦਾ ਸਹਾਰਾ ਲਿਆ ਜਾਂਦਾ। ਅਦਾਲਤਾਂ ਦੇ ਵਿੱਚ ਵਕੀਲ ਹੈ 3 ਲੱਖ ਬੰਦਾ ਹੋਊਗਾ, ਉੱਥੇ ਨਾ ਪੰਜਾਬੀ 'ਚ ਕੇਸ ਲੜਿਆ ਜਾਂਦਾ, ਨਾ ਸੰਸਕ੍ਰਿਤ 'ਚ, ਨਾ ਹਿੰਦੀ 'ਚ। ਉਹ 3 ਲੱਖ ਬੰਦਾ ਹੀ ਸਾਨੂੰ ਦੱਸੂਗਾ ਵੀ ਅਸੀਂ ਜੇਲ੍ਹ ਜਾਣਾ ਆ ਜਾਂ ਬਾਹਰ ਆਉਣਾ ਆ। ਜੇ ਜੇਲ੍ਹ ਚੱਲ ਗਏ ਸਾਡਾ ਤਾਂ ਵੀ ਪਰਿਵਾਰ ਖਤਮ ਹੈ, ਜੇ ਬਾਹਰ ਆ ਗਏ ਤਾਂ ਵਕੀਲ ਪੈਸੇ ਲੈ ਜਾਂਦੇ ਆ। ਇਹ ਅੰਗਰੇਜ਼ੀ ਨੇ 3 ਲੱਖ ਇਨਸਾਨਾਂ ਨੇ ਸਾਰਾ ਕੁਝ ਖਤਮ ਕੀਤਾ ਵਾ। ਇਹ ਝੂਠ ਦਾ ਪਲਿੰਦਾ ਆ। ਜਿੰਨੀ ਵੀ ਜ਼ਮੀਨ ਲੈਂਡ ਪੌਂਡਕ ਦੇ ਵਿੱਚ ਆਣੀ ਆ, ਇਹਨਾਂ ਨੇ ਬਾਹਰੋਂ ਲਿਆ ਕੇ ਵੋਟਾਂ ਬਿਠਾ ਲੈਣੀਆਂ। ਪੰਜਾਬੀਆਂ ਨੂੰ ਹਲੇ ਵੀ ਸਮਝ ਆ ਜਾਣੀ ਚਾਹੀਦੀ ਆ, ਸੁਧਰ ਜਾਣਾ ਚਾਹੀਦਾ ਵੀ ਅਸੀਂ ਇਹਦਾ ਪੁਰਜ਼ੋਰ ਨਿਖੇਧੀ ਕਰਦੇ ਆ।
ਜਾਗਰਤ ਹੋਣਾ ਚਾਹੀਦਾ, ਚੌਕਸ ਹੋਣਾ ਚਾਹੀਦਾ, ਜਾਗਰਤ ਜੀ।
ਜਾਗਰਤ ਹੋਣਾ ਚਾਹੀਦਾ, ਚੌਕਸ ਹੋਣਾ ਚਾਹੀਦਾ। ਅਸੀਂ ਲੋਕ ਪਹਿਲਾਂ ਵੀ ਕਮਾ ਕੇ ਖਾਣ ਵਾਲੇ ਤੇ ਅਸੀਂ ਹੁਣ ਵੀ ਕਮਾ ਕੇ ਖਾਂਦੇ ਮਿਹਨਤ ਕਰ ਖੇਤੀ ਲੋਕ ਆ।
ਮਿਹਨਤ ਕਸ਼ ਕਿਰਤੀ ਲੋਕ ਆ,
ਨਾ ਸਾਤੇ ਮੌਲ ਚੱਲਣੇ ਆ, ਨਾ ਸਾਤੇ ਪਲਾਟ ਵਿਕਣੇ ਆ। ਸਾਨੂੰ ਜਿੱਦਾਂ ਹੈਗੇ ਉਦਾਂ ਹੀ ਰਹਿਣ ਦੋ ਬਸ, ਇਹ ਸਾਡੇ ਹਾਲ ਤੇ ਛੱਡ ਦੋ, ਮਿਹਨਤ ਕਰਕੇ ਖਾਣ ਵਾਲੇ।
ਸਾਨੂੰ ਸਾਡੇ ਹਾਲ ਤੇ ਛੱਡ ਦਿਓ, ਅਸੀਂ ਮਿਹਨਤ ਕਰਕੇ ਰੋਟੀ ਖਾ ਲੈਣੀ। ਛੱਡ ਦੋ, ਛੱਡ।
ਧਰਨੇ ਕੀਤੇ ਜਾਣ ਤੇ ਟਰੈਕਟਰ ਮਾਰਚ ਕੱਢੇ।
ਸ੍ਰੀ ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
land pooling ਪਾਲਿਸੀ ਬਾਰੇ ਮੈਂ ਬੋਲਣਾ ਨਹੀਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੋ ਕੁਝ ਇਹ ਸਰਕਾਰ ਕੇਂਦਰ ਸਰਕਾਰ ਦੀ ਕਹਿ ਤੇ ਕਰਨਾ ਚਾਹੁੰਦੀ ਹੈ, ਉਹੀ ਪਾਲਿਸੀ ਇਹ ਲਿਆਈ ਹੈ।
ਅਸੀਂ ਧਰਤੀ ਅੱਗੇ ਵਾਲਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੀ ਪੂਰੀ ਕਵਰੇਜ ਕਰਕੇ ਮੁੱਖ ਮੰਤਰੀ ਤੱਕ ਪਹੁੰਚ ਗਈ। ਅਸੀਂ ਪਿੰਡ ਮਹਾਲੋਂ ਪੰਚਾਇਤ ਵੱਲੋਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦੇ ਆ। ਜਿਹੜੀ 384 ਸੀ ਸਾਡੇ ਮਹਾਲੋਂ ਦੇ ਰਿਕਵਾਇਰ ਕਰਨੇ ਨੂੰ ਫਿਰਦੇ, ਅਸੀਂ ਨਹੀਂ ਹੋਣ ਦੇਵਾਂਗੇ।
ਜਿੰਨੀਆਂ ਵੀ ਸੂਝਵਾਨ ਜਥੇਬੰਦੀਆਂ, ਉਹ ਸਾਰੀਆਂ ਪਹਿਲਾਂ ਕਹਿੰਦੀਆਂ ਸੀ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ,
ਪੂਰਾ ਵਿਰੋਧ ਕਰਦੇ ਆ ਜੀ ਪੂਰੀ ਪੰਚਾਇਤ। ਅਸੀਂ ਜਥੇਬੰਦੀਆਂ ਦਾ ਵੀ ਧੰਨਵਾਦ ਕਰਦੇ ਕਿੰਨੀਆਂ ਸਾਡੇ ਨਾਲ ਚੱਲੀਆਂ। ਧੰਨਵਾਦ।
ਬਹੁਤ ਸ਼ੁਕਰੀਆ ਜੀ।
ਇਹ ਬੀਜੇਪੀ ਦੀ ਬੀ ਟੀਮ ਹੈ।
ਤਾਂ ਬੜੇ ਸਰਲ ਤਰੀਕੇ ਇਹਨਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਹੈ, ਆਪਣਾ ਪੱਖ ਰੱਖਿਆ ਹੈ।
ਉਹ ਗੱਲ ਸੱਚ ਹੋ ਗਈ ਹੈ, ਬਿੱਲੀ ਥੈਲਿਓਂ ਬਾਹਰ ਆ ਗਈ।
ਔਰ ਸਟੇਜ ਤੋਂ ਜਿਹੜੀਆਂ ਤਰਕੀਰਾਂ ਹੋ ਰਹੀਆਂ,
ਕਦੇ ਇਹ ਵੀ ਹੋਇਆ ਤੇ ਤੁਹਾਡੀ ਜ਼ਮੀਨ ਲੈ ਲੈਣੀ ਹੈ, ਰੁਪਈਆ ਤੁਹਾਨੂੰ ਇੱਕ ਨਹੀਂ ਦੇਣਾ,
ਤਕਰੀਰਾਂ ਜਿਹੜੀਆਂ ਹੋ ਰਹੀਆਂ, ਉਹ ਤੁਹਾਨੂੰ ਸੁਣਾ ਦਿੰਦੇ ਆ।
ਇੱਕ ਕਿੱਲਾ ਲੈਣਾ ਤੇ ਵਾਪਸੀ ਦੋ ਕਨਾਲਾਂ ਦੇਣੀ ਹੈ।
ਆ ਤੁਸੀਂ ਸੁਣਾ ਦਿਓ ਇੱਕ ਵਾਰੀ ਸਟੇਜ ਤੋਂ ਜੋ ਗੱਲਬਾਤ ਕੀਤੀ ਜਾ ਰਹੀ ਹੈ।
ਦੱਸੋ ਇਹ ਕਿੱਥੇ ਦਾ ਰਾਜ ਹੈ, ਕਿੱਥੇ ਦਾ ਕਾਨੂੰਨ ਹੈ? ਜਬਰੀ ਜ਼ਮੀਨ ਅਕਵਾਇਰ ਕਰਨੀ ਹੈ, ਉਹਦੇ ਵਿੱਚੋਂ ਕਿੱਲੇ ਚੋਂ ਸਿਰਫ ਦੋ ਕਨਾਲਾਂ 39 39 39.25 ਮਰਲੇ ਬਣਦੇ ਆ ਜਿਹੜੇ ਵਾਪਸ ਦੇਣੇ ਆ। ਕੀ ਇਹ ਜਾਇਜ਼ ਹੈ? ਫਿਰ ਕਦੋਂ ਤੱਕ ਇਹਨੂੰ ਜ਼ਮੀਨ ਨੂੰ ਡਿਵੈਲਪ ਕਰਨ ਨੂੰ ਕਿੰਨਾ ਸਾਲ ਲੱਗਣਗੇ, ਉਹਦਾ ਇਸ ਪਾਲਿਸੀ ਦੇ ਵਿੱਚ ਕੋਈ ਵੀ ਵਿਚਾਰ ਚਰਚਾ ਨਹੀਂ ਹੈ। ਇਸ ਪਾਲਿਸੀ ਨੂੰ ਲਾਗੂ ਕਰਨ ਲਈ ਕਿੰਨਾ ਪੈਸਾ ਕਿੱਥੋਂ ਲੱਗਣਾ, ਕਿਵੇਂ ਦੇਣਾ, ਉਹਦੇ ਵਿੱਚ ਕੋਈ ਰੰਗ ਢੰਗ ਨਹੀਂ ਦਰਸਾਇਆ ਗਿਆ, ਕਿਉਂਕਿ ਇਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦੇਣੀ ਆ। ਉਹ ਸਰਕਾਰ ਕੋਲ ਤਾਂ ਪੈਸੇ ਆ ਪੈਨਸ਼ਨਰਾਂ ਨੂੰ ਪੈਨਸ਼ਨ ਦੇਣ ਲਈ ਤੇ ਤਨਖਾਹਾਂ ਨੂੰ, ਜਿਹੜੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ, ਉਹਦੇ ਵਾਸਤੇ ਵੀ ਹਰ ਦੂਜੇ ਤੀਜੇ ਮਹੀਨੇ ਕਿਸੇ ਨਾ ਕਿਸੇ ਬੈਂਕ ਵੱਲੋਂ ਕਿਸੇ ਤਰੀਕੇ ਦੇ ਨਾਲ ਕਰਜ਼ਾ ਲੈਂਦੇ ਆ। ਪੜ੍ਹਦੇ ਆ ਤੁਸੀਂ ਸਾਰੇ ਸਮਝਦਾਰ ਲੋਕ ਆ, ਸਾਰੀ ਕਰੀਮ ਆਈ ਹੋਈ ਹੈ ਇੱਥੇ, ਕਿਉਂਕਿ ਪਿੰਡਾਂ ਦੇ ਵਿੱਚੋਂ ਜਥੇਬੰਦੀਆਂ ਦੇ ਗਿਣਵੇਂ ਚੁਣਵੇਂ ਲੋਕ ਆਏ ਆ, ਬਾਕੀ ਲੋਕ ਬੈਠੇ ਆ। ਜਦੋਂ ਲੋੜ ਹੋਊਗੀ, ਜਿਸ ਤਰ੍ਹਾਂ ਸਾਡੇ ਲੀਡਰ ਸਾਹਿਬਾਨ ਨੇ ਦੱਸਿਆ ਕਿ ਲੋੜ ਪਈ ਤਾਂ ਚੰਡੀਗੜ੍ਹ ਵਿੱਚ ਵੀ ਧਰਨਾ ਲਾਵਾਂਗੇ, ਫਿਰ ਇਹ ਲੋਕ ਪਹਿਲਾਂ ਵਾਂਗੂ ਜਿਸ ਤਰ੍ਹਾਂ ਦਿੱਲੀ ਦੇ ਧਰਨੇ ਵਿੱਚ ਬਹੀਰਾਂ ਕੱਟ ਕੇ ਗਏ ਸੀ, ਇਸੇ ਤਰ੍ਹਾਂ ਬਹੀਰਾਂ ਕੱਟ ਕੇ ਫੇਰ ਜਾਣਗੇ ਤੇ ਸਰਕਾਰ ਨੂੰ ਇਹਦੇ ਮੂੰਹ ਦੀ ਚੋਈ, ਨੱਕ ਦੀ ਚੋਈ ਹੋਈ ਮੂੰਹ ਦੇ ਵਿੱਚ ਪਾ ਕੇ ਇਹਦਾ ਜਵਾਬ ਦੇਣਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। land pooling ਪਾਲਿਸੀ ਰੱਦ ਕਰੋ, land pooling ਪਾਲਿਸੀ ਰੱਦ ਕਰੋ।
ਧੰਨਵਾਦ ਜੀ, ਬਹੁਤ ਵਧੀਆ ਟਾਈਮ ਦੇ ਵਿੱਚ ਸਮਾਪਤ ਕੀਤੀ ਆ। ਕਦੇ ਕਦੇ ਹਿੰਦੂ ਵੀ ਅੰਗਿਆਰ ਬਣ ਜਾਂਦੇ ਨੇ, ਚੁੱਪ ਦੇ ਬਹੁਤ ਵੀ ਲਲਕਾਰ ਬਣ ਜਾਂਦੇ ਨੇ। ਸਦਾ ਬੁਲੰਦਾਂ ਨੇ ਲੋਕਾਂ ਦਾ ਰਾਜ, ਕਿਸਾਨ ਮਜ਼ਦੂਰ ਦੇ ਸੰਘਰਸ਼ ਵੀ ਵੰਗਾਰ ਬਣ ਜਾਂਦੇ ਨੇ, ਕਿਸਾਨ ਮਜ਼ਦੂਰਾਂ ਦੇ ਸੰਘਰਸ਼ ਵੀ ਵੰਗਾਰ ਬਣ ਜਾਂਦੇ ਨੇ। ਅੱਜ ਵੰਗਾਰ ਲੈ ਕੇ ਆਏ ਆ ਤੇ ਸਰਦਾਰ ਤਰਨ ਸਿੰਘ ਜੀ ਰਾਣਾ ਸਾਂਝਾ ਕਿਸਾਨ ਮੋਰਚਾ ਵੱਲੋਂ, ਔਰ ਇਹਨਾਂ ਤੋਂ ਬਾਅਦ ਵਿੱਚ ਸੰਤੋਖ ਸਿੰਘ ਰੈਲ ਮਾਜਰਾ, ਜ਼ਿਲ੍ਹਾ ਆਗੂ BKU Rajewal ਤਿਆਰ ਰਹੇ।
ਅੱਜ ਦੇ ਇਸ ਟਰੈਕਟਰ ਮਾਰਚ ਵਿੱਚ ਸ਼ਾਮਲ ਕਿਸਾਨ, ਮਜ਼ਦੂਰ, ਦੁਕਾਨਦਾਰ ਭਰਾਵੋ, ਇਸ ਟਰੈਕਟਰ ਮਾਰਚ ਦਾ ਅਸੀਂ ਜਿਹੜਾ ਐਂਡ ਉਹ ਡਿਪਟੀ ਕਮਿਸ਼ਨਰ ਦਫ਼ਤਰ ਕਰਨ ਦਾ ਪ੍ਰੋਗਰਾਮ ਬਣਾਇਆ। ਇਹ ਇਕੱਲਾ ਜ਼ਿਲ੍ਹਾ ਨਵਾਂਸ਼ਹਿਰ 'ਚ ਨਹੀਂ, ਸਾਰੇ ਜ਼ਿਲ੍ਹਿਆਂ ਤੋਂ ਜਿਹੜੀਆਂ ਰਿਪੋਰਟਾਂ ਹੈ ਬਈ ਸਾਰੇ ਪੰਜਾਬ ਦੇ ਟਰੈਕਟਰ ਜਿਹੜੇ ਹੈ ਉਹ ਇਸ ਵੇਲੇ ਸੜਕਾਂ ਤੇ ਇੱਕ ਲਲਕਾਰਾ ਮਾਰ ਰਹੇ ਹੈ ਵੀ ਮਾਨ ਸਰਕਾਰ land pooling skeem ਨੂੰ ਤੁਰੰਤ ਰੱਦ ਕਰੇ, ਕਿਉਂਕਿ land pooling skeem ਜਿਹੜੀ ਹੈ ਉਹ ਕਿਸੇ ਤਰ੍ਹਾਂ ਵੀ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਪਿੰਡਾਂ ਦੇ ਹੱਕ ਵਿੱਚ ਨਹੀਂ, ਬਲਕਿ ਪਿੰਡਾਂ ਦਾ ਉਜਾੜਾ, ਪਿੰਡਾਂ ਦੇ ਲੋਕਾਂ ਦੀ ਆਬਾਦੀ 'ਚ ਅਦਲਾ ਬਦਲੀ, ਪਿੰਡਾਂ ਦੇ ਲੋਕਾਂ ਦੇ ਰੁਜ਼ਗਾਰ ਖਤਮ ਕਰਨ ਵੱਲ ਨੂੰ ਵੱਧ ਰਹੀ ਹੈ। ਇਸ ਕਰਕੇ ਮੈਂ ਦੋ ਤਿੰਨ ਗੱਲਾਂ ਸਾਥੀਓ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲੀ ਗੱਲ, ਅਸੀਂ ਇਤਿਹਾਸਕ ਕਿਸਾਨ ਅੰਦੋਲਨ 2022 21-22 ਲੜਿਆ ਔਰ ਕੇਂਦਰ ਸਰਕਾਰ ਨੂੰ ਮਜਬੂਰ ਕੀਤਾ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਹੈ ਉਹ ਰੱਦ ਕੀਤੇ ਜਾਣ। ਇਹ ਜਿਹੜੀ land pooling ਪਾਲਿਸੀ ਹੈ, ਦੂਜਾ ਰੂਪ ਹੈ, ਛੋਟੇ ਟੁਕੜਿਆਂ ਦੇ ਰੂਪ 'ਚ ਹੈ। ਉਹਨਾਂ ਤਿੰਨੇ ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਲਈ ਇੱਕ ਟੁਕੜੇ ਦੇ ਰੂਪ 'ਚ ਜਿਹੜਾ ਹੈ ਇਹ ਲਿਆਂਦਾ ਗਿਆ। ਇਹ ਗੱਲ ਮੰਨ ਕੇ ਚੱਲਣੀ ਪਏਗੀ ਕਿ ਭਗਵੰਤ ਮਾਨ ਸਰਕਾਰ ਦੀ ਕੋਈ ਔਕਾਤ ਨਹੀਂ, ਉਹਦੀ ਕੋਈ ਔਕਾਤ ਨਹੀਂ ਉਹ land pooling ਪਾਲਿਸੀ ਲੈ ਕੇ ਆਵੇ। ਉਹਦੀ ਕੋਈ ਔਕਾਤ ਨਹੀਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਰੋਹ ਦਾ ਸਾਹਮਣਾ ਕਰ ਸਕੇ। ਉਹ ਸਮਰੱਥ ਹੀ ਨਹੀਂ ਪੰਜਾਬ ਦੇ ਲੋਕਾਂ ਦੇ ਰੋਹ ਦਾ ਸਾਹਮਣਾ ਕਰਨ ਲਈ। ਇਸ ਕਰਕੇ ਅਸੀਂ ਲਾਜ਼ਮੀ ਤੌਰ ਤੇ ਜੇ ਹਿੰਦੁਸਤਾਨ ਦੇ ਹਾਕਮਾਂ ਨੂੰ ਜਿਹੜੇ ਕਹਿੰਦੇ ਸੀਗੇ ਅਸੀਂ ਨਹੀਂ ਬਦਲਦੇ, ਉਹਨਾਂ ਨੂੰ ਹਰਾਇਆ, ਤਾਂ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਹੈ? ਇਸ ਕਰਕੇ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਪੰਜਾਬ ਦੇ ਲੋਕ ਆਪਣੇ ਆਪ ਤਿਆਰੀਆਂ ਕਰ ਰਹੇ ਹੈ ਇਸ ਸਕੀਮ ਦੇ ਵਿਰੋਧ 'ਚ। ਪੰਜਾਬ ਦੇ ਲੋਕ ਲੱਖਾਂ ਦੀ ਗਿਣਤੀ 'ਚ ਅੱਜ ਸ਼ਹਿਰਾਂ ਸੜਕਾਂ ਤੇ ਆ ਚੁੱਕੇ ਹੈ ਔਰ ਤਿਆਰੀ ਪੂਰੇ ਜ਼ੋਰ ਨਾਲ ਕਰ ਰਹੇ ਹੈ। ਜੇ ਅੱਜ ਵੀ ਤੁਸੀਂ ਨਾ ਸਮਝੇ, ਅਸੀਂ ਸਮਝਦੇ ਹਾਂ ਉਹ ਤਾਂ ਕੱਟ ਗਿਆ ਸੀਗਾ 10-11 ਮਹੀਨੇ, ਤੁਹਾਡੇ ਕੋਲੋਂ 10-11 ਦਿਨ ਵੀ ਨਹੀਂ ਘੱਟ ਹੋਣੇ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਮਾਨ ਸਰਕਾਰ land pooling policy ਨੂੰ ਤੁਰੰਤ ਰੱਦ ਕਰੇ ਔਰ ਸਾਨੂੰ ਇਹ ਵਿਸ਼ਵਾਸ ਹੈ, ਇਸ ਪਾਲਿਸੀ ਨੇ ਰੱਦ ਹੋਣਾ, ਕੋਈ ਇਸ ਪਾਲਿਸੀ ਨੂੰ ਲਾਗੂ ਨਹੀਂ ਕਰ ਸਕਦਾ, ਕਿਉਂਕਿ ਪੰਜਾਬ ਸਾਰਾ ਉੱਠ ਖੜਿਆ, ਤੁਹਾਡੇ ਨਾਲ ਹੈ ਸਾਰਾ ਪੰਜਾਬ। ਇਸ ਕਰਕੇ ਸਾਰੇ ਸਾਥੀ ਡਟ ਕੇ ਜਿਹੜੇ ਅਗਲੇ ਐਸਕੇਐਮ ਵੱਲੋਂ ਲਾਈਨ ਦਿੱਤੀ ਜਾਏਗੀ, ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸੁਨੇਹਾ ਦਿੱਤਾ ਜਾਏਗਾ, ਆਉਣ ਵਾਲੇ ਪ੍ਰੋਗਰਾਮਾਂ ਦੇ ਅਮਲ ਕਰੋ। ਤੁਹਾਡੀ ਜਿੱਤ ਲਾਜ਼ਮੀ ਹੈ। ਇਹ ਅੱਜ ਹੋ ਜਾਏ, ਇਹ 6 ਮਹੀਨੇ ਨਾ ਹੋਵੇ, ਤੁਹਾਨੂੰ ਕੋਈ ਨਹੀਂ ਹਰਾ ਸਕਦਾ। ਤੁਹਾਡਾ ਸਭ ਦਾ ਧੰਨਵਾਦ। ਇਨਕਲਾਬ ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਕਿਸਾਨਾਂ ਹੱਲਾ ਬੋਲ, ਬਹੁਤ ਕਿਸਾਨਾਂ ਹੱਲਾ ਬੋਲ, ਆਪਣੀ ਜ਼ਮੀਨ ਲਈ ਹੱਲਾ ਬੋਲ। ਇਹ ਸੰਤੋਖ ਸਿੰਘ ਜੀ ਤੋਂ ਪਹਿਲਾਂ, ਸੌਰੀ, ਕੁਲਜਿੰਦਰ ਸਿੰਘ ਮਾਲੋ ਜੀ, ਜਿਹੜਾ ਆਪਾਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣਾ, ਉਹਨਾਂ ਬਾਰੇ ਆਪ ਜੀ ਨੂੰ ਪੜ੍ਹ ਕੇ ਸੁਣਾਉਣਗੇ ਕੁਲਜਿੰਦਰ ਸਿੰਘ ਜੀ ਮਾਲੋ, ਪ੍ਰਧਾਨ ਜ਼ਮੀਨ ਬਚਾਓ ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਆਪਾਂ ਇੱਥੇ ਸਾਰੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਟਰੈਕਟਰ ਮਾਰਚ ਦੇ ਇਕੱਠੇ ਹੋਏ ਹਾਂ। ਪਹਿਲਾਂ ਤਾਂ ਪਿੰਡ ਮਹਾਲੋਂ ਵੱਲੋਂ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬਹੁਤ। ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਆਪਣਾ ਪ੍ਰੋਗਰਾਮ ਕਿਹਾ, ਉਹਨਾਂ ਨੇ ਇੱਕ ਪ੍ਰੈਸ ਰਿਲੀਜ਼ ਦੇਣੀ ਹੈ। ਮੰਗ ਪੱਤਰ ਜਿਹੜਾ ਹੈ ਉਹ ਆਪਾਂ ਅੱਜ ਦਾ ਜਿਹੜਾ ਇੱਥੇ ਇਕੱਠ ਇਕੱਠਾ ਹੋਇਆ ਇਹਦੇ ਵੱਲੋਂ ਸਾਂਝੇ ਤੌਰ ਤੇ ਦੇਣਾ। ਉਹੀ ਆਪਾਂ ਮੰਗ ਪੱਤਰ 'ਚ ਲਿਖਿਆ, ਉਹੀ ਹੁਣ ਤੁਹਾਨੂੰ ਮੈਂ ਸਾਰਿਆਂ ਨੂੰ ਪੜ੍ਹ ਕੇ ਸੁਣਾਉਣ ਲੱਗਾ। ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਦੇ ਦਫ਼ਤਰ ਅੱਗੇ ਟਰੈਕਟਰ ਮਾਰਚ ਦੀ ਸ਼ਕਲ ਵਿੱਚ ਜੁੜਿਆ ਅੱਜ ਪਿੰਡ ਮਹਾਲੋਂ, ਗੁੱਜਰਪੁਰ, ਜੱਬੋਵਾਲ, ਮੱਲਪੁਰ ਅਤੇ ਇਲਾਕੇ ਦੇ ਸੈਂਕੜੇ ਕਿਸਾਨਾਂ ਤੇ ਮਜ਼ਦੂਰਾਂ ਅਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ, ਸਮਾਜਿਕ, ਧਾਰਮਿਕ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਦਾ ਇਕੱਠ ਹੇਠ ਲਿਖੀ ਮੰਗ ਕਰਦਾ ਹੈ। ਨੰਬਰ 1, ਇਹ ਕਿ ਪੰਜਾਬ ਸਰਕਾਰ ਦੀ land pooling skeem ਅਧੀਨ ਪਿੰਡ ਮਹਾਲੋਂ ਦੀ 383 ਏਕੜ ਜ਼ਮੀਨ ਸ਼ਾਮਲ ਕੀਤੀ ਗਈ ਹੈ। ਇਹ ਜ਼ਮੀਨ ਬਹੁਤ ਹੀ ਉਪਜਾਊ ਹੈ, ਜਿਹੜੀ ਕਿ ਇੱਕ ਸਾਲ ਵਿੱਚ 3 ਫਸਲਾਂ ਦੇਣ ਯੋਗ ਹੈ। ਇਹ ਜ਼ਮੀਨ ਸਦੀਆਂ ਤੋਂ ਹਜ਼ਾਰਾਂ ਕਿਸਾਨਾਂ ਅਤੇ ਮਜ਼ਦੂਰਾਂ ਦੀ ਰੋਜੀ ਰੋਟੀ ਦਾ ਸਾਧਨ ਬਣੀ ਹੋਈ ਹੈ। ਇਹ ਨੀਤੀ ਸੰਵਿਧਾਨ ਅਤੇ ਕਾਨੂੰਨ ਦੀ ਉਲੰਘਣਾ ਕਰਕੇ ਬਣਾਈ ਗਈ ਹੈ ਅਤੇ ਸਰਕਾਰ ਜਬਰੀ ਇਹ ਨੀਤੀ ਸਾਡੇ ਉੱਤੇ ਥੋਪ ਰਹੀ ਹੈ।
ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਜ਼ਮੀਨ ਬਿਨਾਂ ਉਸ ਦੀ ਸਹਿਮਤੀ ਤੋਂ ਨਹੀਂ ਲਈ ਜਾਵੇਗੀ, ਪਰ ਅਸਲ ਵਿੱਚ ਇਸ ਪਾਲਿਸੀ ਵਿੱਚ ਲਿਖਿਆ ਹੈ ਕਿ ਜੇ ਕੋਈ ਜ਼ਮੀਨ ਦਾ ਹਿੱਸਾ ਸਰਕਾਰ ਨੂੰ ਨਹੀਂ ਮਿਲਦਾ ਤਾਂ ਸਰਕਾਰ ਉਸ ਨੂੰ LARR, ਜਿਹਨੂੰ ਕਹਿੰਦੇ ਲਾਰ ਐਕਟ 2013 ਦੇ ਅਧੀਨ ਅਕਵਾਇਰ ਕਰ ਸਕਦੀ ਹੈ। ਇਹ ਪਾਲਿਸੀ ਵਿੱਚ ਲਿਖਿਆ ਹੋਇਆ ਹੈ। ਸਰਕਾਰ ਵੱਲੋਂ ਇਸ ਜ਼ਮੀਨ ਤੇ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਅਤੇ ਜ਼ਮੀਨ ਮਾਲਕ ਆਪਣੀ ਜ਼ਮੀਨ ਨੂੰ ਨਾ ਵੇਚ ਸਕਦੇ ਹਨ, ਨਾ ਇਸ ਜ਼ਮੀਨ ਉੱਤੇ ਲੋਨ ਲਿਆ ਜਾ ਸਕਦਾ ਹੈ ਅਤੇ ਖੇਤੀ ਤੋਂ ਇਲਾਵਾ ਇਸ ਜ਼ਮੀਨ ਨੂੰ ਕਿਸੇ ਵੀ ਹੋਰ ਕੰਮ ਵਾਸਤੇ ਵਰਤ ਨਹੀਂ ਸਕਦੇ। ਇਸ ਦਾ ਸਬੂਤ ਇਹ ਹੈ ਕਿ ਪੰਜਾਬ ਸਰਕਾਰ ਨੇ ਇਸ ਜ਼ਮੀਨ ਤੇ CLU ਜਾਰੀ ਕਰਨ ਤੇ ਰੋਕ ਲਗਾ ਦਿੱਤੀ ਹੈ। Right to Fair Compensation and Transparency in Land Acquisition, Rehabilitation and Resettlement Act 2013, ਜਿਹਨੂੰ ਸ਼ਾਰਟ ਵਿੱਚ ਲਾਰ ਐਕਟ ਕਹਿੰਦੇ ਹਨ, ਇਹ ਪਾਲਿਸੀ ਨੇ ਉਸ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ ਹੈ। ਇਸ ਐਕਟ ਦੀ ਧਾਰਾ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਉਪਜਾਊ ਜ਼ਮੀਨ ਨੂੰ ਸਿਰਫ ਰੇਲਵੇ, ਸੜਕਾਂ, ਪਾਵਰ ਲਾਈਨਾਂ ਅਤੇ ਨਹਿਰਾਂ ਤੋਂ ਬਿਨਾਂ ਹੋਰ ਕਿਸੇ ਵੀ ਕੰਮ ਲਈ ਸਰਕਾਰ ਵੱਲੋਂ ਨਹੀਂ ਲਿਆ ਜਾ ਸਕਦਾ। ਸਰਕਾਰ ਵੱਲੋਂ ਪਹਿਲਾਂ ਕੀਤੇ ਜਾਣ ਵਾਲੇ ਇਸ ਐਕਟ ਦੇ ਅਧੀਨ ਸਮਾਜਿਕ ਪ੍ਰਭਾਵ ਮੁਲਾਂਕਣ ਅਤੇ ਵਾਤਾਵਰਣ ਪ੍ਰਭਾਵ ਮੁਲਾਂਕਣ ਵੀ ਨਹੀਂ ਕੀਤੇ ਗਏ। ਇਸ ਐਕਟ ਦੀ ਉਲੰਘਣਾ ਕਰਦੇ ਹੋਏ ਇਸ ਨੀਤੀ ਦੁਆਰਾ ਪ੍ਰਭਾਵਿਤ ਹੋ ਰਹੇ 70% ਲੋਕਾਂ ਦੀ ਪਹਿਲਾਂ ਸਹਿਮਤੀ ਲੈਣੀ ਹੁੰਦੀ ਆ, ਇਸ ਵਿੱਚ ਉਹ ਵੀ ਨਹੀਂ ਲਈ ਗਈ ਹੈ। ਇਸ ਦੇ ਨਤੀਜੇ ਵਜੋਂ ਸਾਡਾ ਪਿੰਡ ਮਹਾਲੋਂ ਉੱਜੜ ਜਾਵੇਗਾ ਅਤੇ ਪਿੰਡ ਦੇ ਪੁਨਰਵਾਸ ਅਤੇ ਮੁੜ ਵਸੇਵੇ ਦਾ ਵੀ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਹੈ। ਉਪਰੋਕਤ ਸਾਰੀਆਂ ਸਹਿਮਤੀਆਂ ਅਤੇ ਕਾਨੂੰਨਾਂ ਨੂੰ ਸਰਕਾਰ ਨੇ ਨਜ਼ਰਅੰਦਾਜ਼ ਕੀਤਾ ਹੈ। ਇਸ ਕਰਕੇ ਅੱਜ ਦਾ ਇਹ ਇਕੱਠ ਇਸ ਮੰਗ ਪੱਤਰ ਰਾਹੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਹੈ ਕਿ ਸਰਕਾਰ ਵੱਲੋਂ ਲਿਆਂਦੀ ਗਈ ਇਹ ਗੈਰ ਸੰਵਿਧਾਨਿਕ ਅਤੇ ਗੈਰ ਕਾਨੂੰਨੀ ਲੈਂਡ ਪੂਲਿੰਗ ਨੀਤੀ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ ਅਤੇ ਇਸ ਨੂੰ ਜ਼ਬਰਦਸਤੀ ਲਾਗੂ ਨਹੀਂ ਹੋਣ ਦਿਆਂਗੇ। ਇਸ ਲਈ ਅੱਜ ਦਾ ਇਕੱਠ ਇਹ ਮੰਗ ਕਰਦਾ ਹੈ ਕਿ ਇਸ ਲੋਕ ਵਿਰੋਧੀ ਸਕੀਮ ਨੂੰ ਫੌਰਨ ਰੱਦ ਕਰਕੇ ਵਾਪਸ ਲਿਆ ਜਾਵੇ। ਧੰਨਵਾਦ।
ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਉਹ ਕਿਸਾਨ ਤੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਉਹ ਕਿਸਾਨ ਤੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਉਹ ਕਿਸਾਨ ਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਕਿਸਾਨ ਮੋਰਚਾ ਜਿੰਦਾਬਾਦ!
ਕਿਸਾਨ ਮੋਰਚਾ
land pooling ਪਾਲਿਸੀ ਰੱਦ ਕਰੋ, ਰੱਦ ਕਰੋ, land pooling ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲਓ ਜੀ, ਇਹ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਰਾਹੀਂ ਉੱਪਰ ਭੇਜਿਆ ਜਾਣਾ ਤੇ ਸੰਤੋਖ ਸਿੰਘ ਜੀ ਰੈਲ ਮਾਜਰਾ ਤੇ ਉਹਦੇ ਤੋਂ ਬਾਅਦ ਸੀਟੀ ਦੇ ਸਟੇਟ ਆਗੂ ਨਵਾਂ ਸਿੰਘ ਗੋਰੀ ਤਿਆਰ ਹੋਏ।
ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।